ਹਾਂਜੀ, ਇਹ ਟਰੈਕਟਰ ਤਾਂ ਵੀਰੇ ਜਮਾਂ ਨਵਾਂ ਹੀ ਆ ਹਨਾ?
ਹਾਂਜੀ ਬਾਈ। ਹਾਂਜੀ, ਹਜੇ ਥੋੜੇ ਜਿਹੇ ਹੀ ਹੋਏ ਇਹਨੂੰ ਕਢਾਈ ਨੂੰ ਜੀ।
ਅੱਛਾ, ਆਹ ਟਰੈਕਟਰ ਦੀ ਅਸੀਂ ਵੀਡੀਓ ਉਹਦੀ ਕਰਦੇ ਸੀ ਤੇ ਨਾਲ ਨਾਲ ਅਸੀਂ ਦੂਜਾ ਵੀ ਫਿਰ ਆ ਗਿਆ ਵੀਰ ਦਾ ਟਰੈਕਟਰ, ਤੇ ਮੈਂ ਕਿਹਾ ਚਲੋ ਇਹ ਵੀ ਦਿਖਾ ਦਿੰਦੇ। ਤੇ ਇਹਦਾ ਵੀ ਕੋਈ ਚੇਂਜ ਜਿਵੇਂ ਅੱਗੇ ਦਾ ਦਿਖਦਾ ਹੀ ਪਿਆ।
ਹਾਂਜੀ, ਅਗਲੇ ਵੀ ਟਾਇਰ ਚੇਂਜ ਕਰਾਇਆ, ਪਿਛਲੇ ਵੀ ਕਰਾਉਣੇ ਆ, ਉਹਨਾਂ ਮੰਗਾਏ ਆ ਜੀ।
ਅੱਛਾ, ਪਿਛਲੇ ਲੈ ਕਰਾਉਣੇ ਆ?
ਹਾਂਜੀ, ਮੰਗਾਏ ਆ ਜੀ।
ਉਹ ਕਰਾਉਣੇ ਪੈਣੇ ਆ, ਨਹੀਂ ਤੇ ਐਂ ਤਾਂ ਬੁਰਾ ਬਹੁਤ ਲੱਗਦਾ ਹਨਾ, ਕਿਉਂਕਿ ਅੱਗੇ ਦਾ ਉੱਚਾ ਬਹੁਤ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਟਾਇਰ ਕਿੰਨੇ ਕੁ ਚ ਪੈ ਗਏ ਵੀਰੇ?
ਇਹ ਤੇਤੀ ਚ।
ਤੇਤੀ ਚ?
ਹਾਂਜੀ।
ਕੱਲੇ ਟਾਇਰਾਂ ਦੀ ਕਾਸਟ ਤੇਤੀ ਆ ਕਿ ਰਿਮ ਸਣੇ?
ਹਾਂਜੀ। ਰਿਮ ਸਣੇ।
ਰਿਮ ਸਣੇ ਤੇਤੀ ਹਜ਼ਾਰ ਦੇ ਆ।
ਹਾਂਜੀ।
ਤੇ ਰਿਮ ਸਾਰੇ ਚੌੜੇ ਹਨਾ, ਚੇਂਜ ਕਰਨੇ ਪੈਣੇ। ਕੋਈ ਸਪੇਸਰ ਸਪੂਸਰ ਦਿੱਤੇ ਕਿ ਨਹੀਂ?
ਹਾਂਜੀ। ਨਹੀਂ ਜੀ।
ਅੱਛਾ, ਰਿਮ ਹੀ ਉਸ ਹਿਸਾਬ ਦਾ ਬਣਿਆ।
ਹਾਂਜੀ।
ਮੇਰੇ ਰਿਮ ਉਸ ਹਿਸਾਬ ਦਾ ਬਣਾਤਾ ਹਨਾ।
ਇਹ ਵੀ ਨਵੇਂ ਸ਼ਹਿਰੋਂ ਜੀ।
ਇਹ ਵੀ ਨਵੇਂ ਸ਼ਹਿਰੋਂ?
ਹਾਂਜੀ।
ਨਵੇਂ ਸ਼ਹਿਰ ਵਾਲਿਆ ਪਤੰਦਰਾ, ਤੂੰ ਨਾ ਮੇਰੇ ਮੱਥੇ ਤਾਂ ਨਹੀਂ ਲੱਗਾ, ਪਰ ਤੂੰ ਅੱਗ ਪਾਈ ਪਈ ਚਾਰ ਚਫੇਰੇ।
ਹਾਂਜੀ।
ਇਹ ਕਿੰਨੇ ਦਾ ਨਿਕਲਿਆ ਵੀਰੇ?
ਇਹ ਭਾਜੀ ਟਾਇਰ ਟੂਰ ਪਾ ਕੇ ਗਿਆਰਾਂ ਲੱਖ ਚ ਪੈ ਗਿਆ।
ਟਾਇਰ ਪਾ ਕੇ ਮਤਲਬ ਗਿਆਰਾਂ ਚ, ਟਾਇਰਾਂ ਤੋਂ ਬਿਨਾਂ ਲਾ ਲਓ ਸਾਢੇ ਕੁ ਦਸ ਦਾ।
ਹਾਂਜੀ।
ਇੱਥੇ ਕੁ ਜੇ ਹੋਊਗਾ ਨਾ ਸਾਢੇ ਕੁ ਦਸ ਦਾ।
ਹਾਂਜੀ ਹਾਂਜੀ।
ਹੁਣ ਇਹਨਾਂ ਨੂੰ ਚਲੋ ਟਰੈਕਟਰ ਇਹ ਵੀ ਸੋਹਣਾ, ਆਪਾਂ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦੇ, ਪਰ ਵੱਡੇ ਟਾਇਰਾਂ ਤੋਂ ਬਾਅਦ ਛੋਟੇ ਹਨਾ, ਉਹ ਐਂ ਲੱਗਦਾ ਜਿਵੇਂ ਆਹ ਸੋਲਾਂ ਦੇ ਟਾਇਰ ਵੀ ਬਹੁਤ ਛੋਟੇ ਲੱਗਦੇ ਹੁੰਦੇ ਆ। ਹੈ ਇਹਨੂੰ ਸੋਲਾਂ ਦੇ ਆ, ਪਰ ਦੇਖਣ ਨੂੰ ਜਿਵੇਂ ਨਾ ਉਹ ਵੱਡੇ ਟਾਇਰ ਦੇਖਣ ਕਰਕੇ ਇਹ ਟਾਇਰ ਇਦਾਂ ਲੱਗਦੇ ਜਿਵੇਂ ਚੌਦਾਂ ਦੇ ਹੁੰਦੇ ਆ, ਪਰ ਹੈ ਇਹਨੂੰ ਸੋਲਾਂ ਦੇ ਆ।
ਹਾਂਜੀ।
ਛੱਤੀ ਤੀਹ ਸਪੈਸ਼ਲ ਐਡੀਸ਼ਨ ਆ ਇਹ।
ਅੜੀ। ਹਾਂਜੀ।
ਇਹ ਮਾਡਲ ਦਾ ਵੀਰੇ ਪਹਿਲੇ ਨਾਲੋਂ ਜਿਵੇਂ ਸੀ ਆਰ ਡੀ ਕਰਕੇ ਕੁਝ ਚੇਂਜ ਕੀਤਾ ਕਿ ਉਦਾਂ ਹੀ ਆ?
ਲਾਈਟਾਂ ਲੂਟਾਂ ਚੇਂਜ ਕੀਤੀਆਂ ਜੀ ਇਹਦੀਆਂ।
ਹਾਂ, ਲਾਈਟਾਂ ਚੇਂਜ ਆ।
ਹਾਂ।
ਇੰਜਨ ਦਾ ਤਾਂ ਕੁਝ ਨਹੀਂ ਚੇਂਜ ਕੀਤਾ?
ਹਾਂਜੀ।
ਇੰਜਨ ਉਦਾਂ ਹੀ ਆ ਹਨਾ।
ਹਾਂਜੀ।
ਰੂਟਰ ਪੰਪ ਆ, ਥ੍ਰੀ ਸਪੀਡ ਆ, ਬਾਕੀ ਤਾਂ ਸਭ ਕੁਝ ਉਦਾਂ ਹੀ ਆ ਹਨਾ।
ਹਾਂਜੀ।
ਨੰਨੂ ਉਰੇ ਆਈ ਮਾੜਾ ਜਿਹਾ। ਆਹ ਚੀਜ਼ਾਂ ਲਾਈਆਂ ਉਸ ਟਰੈਕਟਰ ਦੀਆਂ, ਇੱਕ ਤਾਂ ਹੈਂਡ ਬ੍ਰੇਕ ਜਿਵੇਂ ਉਹਦੀ ਛਪੰਜਾ ਵੀਹ ਦੀ, ਇੱਕ ਤਾਂ ਹੈਂਡ ਬ੍ਰੇਕ ਤੇ ਇੱਕ ਆ ਸਲਿੱਪ ਗੇਅਰ ਇਹ ਲਾਇਆ ਵਾ, ਕਿਉਂਕਿ ਉਹ ਰੱਖਣ ਲਈ ਜਿਹੜਾ ਕੱਚ ਦਾ ਬਣਾਇਆ। ਤੇ ਏਅਰ ਕਲੀਨਰ ਇਹਦਾ ਵੀ ਅੰਦਰ ਹੀ ਕਰਤਾ?
ਹਾਂਜੀ, ਇਹਦਾ ਵੀ ਅੰਦਰ ਹੀ ਆ।
ਇਹਦਾ ਵੀ ਉਦਾਂ ਹੀ ਆ ਕਿ ਇਹਦਾ ਹੋਰ ਹਿਸਾਬ ਨਾਲ ਆ?
ਨਹੀਂ, ਇਹਦਾ ਵੀ ਉਦਾਂ ਹੀ ਆ ਜੀ।
ਚੱਕੀ ਇਹਨੂੰ ਵੀ।
ਇਹਦਾ ਥੱਲੇ ਨੂੰ ਆ।
ਅੱਛਾ, ਇਹਦਾ ਥੱਲੇ ਨੂੰ ਕਰਤਾ।
ਹਾਂਜੀ।
ਇਹਦੇ ਪਾਈਪ ਆ ਸਿੱਧਾ ਥੱਲੇ ਨੂੰ।
ਹਾਂਜੀ।
ਓਕੇ, ਇਹ ਵੀ ਘਰੇ ਕੀਤਾ ਕਿ ਕਿਵੇਂ?
ਘਰੇ ਹੀ ਜੀ।
ਇਹ ਵੀ ਘਰੇ ਹੀ ਕਰਤਾ।
ਹਾਂਜੀ।
ਬੜੇ ਭੈੜੇ ਆ ਯਾਰ, ਅੱਧਾ ਕੁ ਤਾਂ ਹੁਣ ਤੁਹਾਨੂੰ ਨਾ ਟਰੈਕਟਰ ਦੇ
ਹੌਲੀ ਹੌਲੀ ਟਰੈਕਟਰ ਵੀ ਖੋਲਣਾ ਸ਼ੁਰੂ ਕਰ ਦੇਣਾ ਜੀ।
ਨਾ ਪਤੰਦਰਾ, ਨਵਾਂ ਦਾ ਨਾ ਕੋਈ ਖੋਲ ਦਿਓ।
ਉਹ ਨਹੀਂ, ਪੁਰਾਣਾ ਜਿਹੜਾ ਜੀ ਖੜਾ ਆ ਘਰੇ।
ਦੂਜੇ ਨੂੰ ਮਹਿੰਦਰੇ ਨੂੰ ਭਾਵੇਂ ਹੱਥ ਪਾ ਲਿਓ।
ਮਹਿੰਦਰਾ ਜਾਂ ਪੈਂਹਠ ਨੂੰ ਜੀ।
ਹੂੰ, ਜਾਂ ਪੈਂਹਠ ਆਓ ਪੁਰਾਣੇ ਨੂੰ, ਉਹਨੂੰ ਹੱਥ ਪਾ ਲਿਓ।
ਹਾਂਜੀ। ਨਵੇਂ ਨੂੰ ਕਾਹਤੋਂ ਪਾਉਣਾ, ਨਵੇਂ ਜਦੋਂ ਸਿੱਖ ਸੁੱਖ।
ਨਾ ਨਾ, ਨਵਾਂ ਦਾ ਕੰਪਨੀ ਵੱਲੋਂ ਕੰਮ ਕਰਮਾ।
ਹਾਂਜੀ।
ਇਹਦਾ ਵੀ ਵੀਰੇ ਕੁਝ ਕਰਨਾ ਕੇਮ ਕੂਮ ਦਾ ਕਿ ਵੀ ਓਰੀਜਨਲ ਹੀ ਰੱਖਣਾ?
ਇਹਦਾ ਨਹੀਂ ਹੈ ਜੀ। ਸਪਰਿੰਗ ਗਰਾਜ ਭੱਜਣ ਭੱਜਣ।
ਸਪਰਿੰਗ ਪਾਉਣਾ ਪੰਪ ਦਾ ਤੇ ਸੀਟੀ।
ਹਾਂਜੀ।
ਅੱਛਾ, ਟਰਬੋ ਵੀ ਚੇਂਜ ਕਰਨੀ ਹੈ।
ਹਾਂਜੀ।
ਟਰਬੋ ਸੀਟੀ ਆਪਣੇ ਸੀਟੀ ਤੇ ਚਲੋ ਸ਼ਾਇਦ ਉਹ ਟਰਬੋ ਫਿਰ ਮਾਰੇ ਹੀ, ਇੱਕ ਸਪਰਿੰਗ।
ਹਾਂਜੀ। ਹਾਂਜੀ।
ਹੁਣ ਇਹਦੀ ਆਵਾਜ਼ ਕਿੱਦਾਂ ਦੀ ਆ? ਕਰਿਓ ਸਟਾਰਟ ਵੀਰੇ ਮੜੀ।
ਬਾਕੀ ਤਾਂ ਇਹਦਾ ਕੁਛ ਨਹੀਂ ਕੀਤਾ ਹਲੇ ਹਨਾ। ਇਹ ਕਿੰਨੇ ਦਿਨ ਹੋ ਗਏ, ਕਿੰਨਾ ਟਾਈਮ ਹੋ ਗਿਆ ਇਹਨੂੰ ਲਿਆਂਦੇ ਨੂੰ?
ਇਹ ਤਾਂ ਥੋੜਾ ਮਹੀਨਾ ਵੀ ਨਹੀਂ ਹੋਇਆ।
ਮਹੀਨਾ ਵੀ ਨਹੀਂ ਹੋਇਆ।
ਰੇਸ
ਰੇਸ ਕਰੀ ਵੀਰੇ।
ਕਰਦਾ ਬੰਦ ਜੀ।
ਇਹ ਹੈਗੀ ਜਮਾਂ ਓਰੀਜਨਲ ਟਰੈਕਟਰ ਦੀ ਆਵਾਜ਼, ਜੋ ਓਰੀਜਨਲ ਕੰਪਨੀ ਵੱਲੋਂ ਆਉਂਦਾ ਉਹ ਵਾਲੀ ਆਵਾਜ਼।
ਹਾਂਜੀ,
ਪਰ ਅੱਜ ਕੱਲ੍ਹ ਮੁੰਡੇ ਜੋ ਵੀ ਆ ਪੈਪ ਵਗੈਰਾ ਬਣਾ ਕੇ ਕੁਛ ਵੀ ਹੈ ਨਾ, ਸੀਟੀ ਦਾ ਬਹੁਤ ਉਹ ਚੱਲਿਆ ਹਿਸਾਬ ਤਾਂ। ਆਪਾਂ ਮਾੜਾ ਜਿਹਾ ਤਾਂ ਜ਼ੋਰ ਵੇਖੀਏ ਚੜੀ ਉੱਤੇ, ਇਹਨੂੰ ਵੀ ਦੇਖੀਏ ਕਿਵੇਂ ਟਾਇਰ ਘੁਮਾਉਂਦਾ।
ਚਲੋ ਜੀ।
ਵਾਹਿਗੁਰੂ, ਨਵੇਂ ਨਵੇਂ ਨੂੰ। ਇਹਦੀ ਸੀਟ ਤੇ ਉਹਦੀ ਸੀਟ ਸੇਮ ਹੀ ਆ।
ਹਾਂਜੀ, ਉੱਤੇ ਇਹਦਾ ਕਵਰ ਚਾੜਿਆ ਜੀ।
ਹਾਂ, ਉੱਤੇ ਉਹ ਗੁੱਦ ਵਾਲਾ ਕਵਰ ਚਾੜਿਆ ਹਨਾ, ਬਾਕੀ ਤਾਂ ਸਭ ਸੇਮ ਹੀ ਆ
ਹਾਂਜੀ ਹਾਂਜੀ ਹਾਂਜੀ, ਇਹ ਉਹਦੇ ਨਾਲ ਨੀਵਾਂ ਥੋੜਾ ਜਿਹਾ ਸੀਟ ਤੋਂ, ਗੇਅਰ ਗੁਰ
ਹਨਾ। ਇਹਦਾ ਕੀ? ਹਾਂ ਹਾਂ, ਕਰਦੇ ਵੀਰੇ, ਕਰਦੇ।
ਹੈਂਡ।
ਇਹ ਦੇਖੀਏ ਇਹਨੂੰ ਵੀ, ਝੋਟੇ ਨੂੰ ਵੀ, ਇਹ ਕੀ ਕਰਦਾ
ਹਾਂਜੀ, ਲੱਗ ਗਈ।
ਕਰਮਾਂ ਵਾਲੇ ਨੂੰ। ਵਾਹਿਗੁਰੂ। ਇਹਦੇ ਦੋ ਪੁਆਇੰਟ ਆ ਕਿ ਉਹਦੇ ਵੀ ਦੋ ਹੀ ਆ ਸੁੱਚ ਤੇ?
ਉਹਦੇ ਵੀ ਇਦਾਂ ਹੀ ਆ ਜੀ।
ਅੱਛਾ, ਉਹਦੇ ਇੱਕ ਲੱਗਿਆ ਸੀ।
ਹਾਂਜੀ,
ਇੱਕ ਉਸ ਟਰੈਕਟਰ ਦੇ ਵੀਰ ਨੇ ਨਾ ਵੱਢ ਕੇ ਥੋੜੀ ਛੋਟੀ ਕੀਤੀ ਹੈ, ਇਹਦੀ ਆ ਲੰਬੀ ਹੈ।
ਇਹਦਾ ਮੀਟਰ ਦਾ ਵੀ ਚੇਂਜ ਕੀਤਾ ਹੋਇਆ ਜੀ।
ਹਾਂ, ਉਹਦੇ ਨਾਲ ਮੀਟਰ ਇਹਦਾ ਚੇਂਜ ਆ ਹਨਾ।
ਹਾਂਜੀ, ਨਵੇਂ ਮਾਡਲ ਦਾ ਇਦਾਂ ਕਰ।
ਹਾਂ, ਉਹਦੇ ਇੱਥੇ ਦੱਸਦਾ, ਇਹਦੇ ਥੱਲੇ ਦੱਸਦਾ।
ਹਾਂਜੀ
ਬਾਕੀ ਤਕਰੀਬਨ ਯਾਰ ਇਹਦਾ ਕਲੱਚ ਸੌਫਟ ਨਹੀਂਗਾ, ਉਹਦਾ ਕਾਹਤੋਂ ਕਿਹੜਾ ਵਾ?
ਹਾਂਜੀ, ਉਹ ਜਿੱਦਾਂ ਵੱਡਾ ਨਹੀਂ ਹੋ ਗਿਆ, ਇੰਜਨ ਵੀ ਵੱਡਾ ਹੋ ਗਿਆ, ਕਲੱਚ ਪਲੇਟ ਵੀ ਵੱਡੀ ਕਰ ਦਿੰਦੇ ਆ ਫਿਰ। ਇਹ ਚ ਇਹ ਜਿੱਦਾਂ ਨਰਮ ਆ, ਇਹ ਜਿੱਦਾਂ ਚੱਲਿਆ ਨਹੀਂ ਹਜੇ।
ਹਾਂ, ਜਾਂ ਉਹਦੇ ਕਰਕੇ ਇਹਦਾ ਜਮਾਂ ਹੀ ਨਰਮ ਜਿਹਾ, ਉਹਦਾ ਪਤਾ ਹੀ ਨਹੀਂ ਲੱਗਾ। ਹਾਂ, ਇਹਦਾ ਤਾਂ ਪਤਾ ਹੀ ਨਹੀਂ ਲੱਗਿਆ।
ਹਾਂਜੀ, ਬ੍ਰੇਕ ਖੋਲ ਲਓ।
ਹੂੰ ਯਾਰ ਆਹ ਕੰਮ ਵਧੀਆ, ਸਲੋ ਰੇਸ ਤੇ ਵਧੀਆ ਮੋੜੀ ਜਾਂਦਾ ਹਨਾ।
ਹਾਂਜੀ, ਇਹੀ ਸਿਫਤ ਹੈ ਜੀ ਹਾਲੈਂਡ ਦੀ।
ਨਹੀਂ ਤਾਂ ਟਰੈਕਟਰ ਮਾੜਾ ਜਿਹਾ ਹਨਾ, ਨਹੀਂ ਤਾਂ ਮਾੜਾ ਜਿਹਾ ਦਾਮ ਮੰਨਦੇ ਆ ਟਰੈਕਟਰ।
ਹਾਂਜੀ ਹਾਂਜੀ,
ਧਿਆਨ ਨਾਲ ਹੱਥ ਪਾ ਲਈ,
ਰੇਸ ਦੇ ਦਿਓ।
ਆਹ ਤੇਜ਼ ਹੋ ਜਾਣਾ ਇਹਨੇ।
ਹਾਂਜੀ,
ਮੁੰਡਾ ਫੈਨ ਆ ਨਾ ਤਾਂ ਕਿਸੇ ਗੱਲ ਤੋਂ ਹੀ ਫੈਨ ਆ। ਵਾਕਈ ਏਡੇ ਟਾਇਰ ਪਾ ਕੇ ਸਲੋ ਰੇਸ ਤੇ ਜਮਾਂ ਨਹੀਂ ਚੱਕਰ ਚੁੱਕਰ ਤੋੜਦਾ। ਜਿਵੇਂ ਟਰੈਕਟਰ ਆਮ ਨਾ ਆਪਣੇ ਲੋਡ ਜਿਹਾ ਲੈਂਦੇ ਆ ਜਾਂ ਸਟੀਅਰਿੰਗ ਥੋੜ੍ਹਾ ਜਿਹਾ ਜਾਮ ਹੋ ਜਾਂਦਾ, ਇਹ ਜਮਾਂ ਨਹੀਂ ਹੁੰਦਾ। ਸਿਫਤ ਹੈਗੀ ਆ ਇਹਦੀ, ਜੇ ਕੋਈ ਚੀਜ਼ ਹੈਗੀ ਨਾ ਇਹਦੀ। ਵੀਰੇ, ਜਿਵੇਂ ਤੁਸੀਂ ਏਡੇ ਟਾਇਰ ਟੂਰ ਪਾ ਲਏ ਤੇ ਤੁਸੀਂ ਸੀਜ਼ਨ ਵੀ ਲਾ ਲਏ, ਦੋ ਹਜ਼ਾਰ ਇੱਕੀ ਮਾਡਲ, ਬਾਈ, ਤੇਈ, ਚੌਵੀ, ਪੱਚੀ, ਬਾਈ ਦੀ ਸਟਾਰਟਿੰਗ ਲਾ ਲਓ, ਬਾਈ, ਤੇਈ, ਚੌਵੀ, ਪੱਚੀ, ਚਾਰ ਸਾਲ ਚੱਲ ਗਿਆ।
ਹਾਂਜੀ। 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 ਹਾਂਜੀ।
ਕਲੱਚ ਪਲੇਟ ਬਦਲੀ ਕਿ ਨਹੀਂ?
ਨਹੀਂ ਜੀ। ਇੱਕ ਹਾਂਜੀ, ਸਭ ਕੁਛ ਓਰੀਜਨਲ, ਲੋੜ ਹੀ ਨਹੀਂ ਪਈ।
ਓਰੀਜਨਲ ਹੀ ਆ। ਇਹਦਾ ਐਸਾ ਕੋਈ ਪਾਰਟ ਜਿਹੜਾ ਤੁਸੀਂ ਬਦਲਿਆ ਹੋਵੇ?
ਨਹੀਂ, ਕੁਛ ਨਹੀਂ ਬਦਲਿਆ ਜੀ ਇਹਦਾ।
ਇਹਦਾ ਕੁਝ ਨਹੀਂ।
ਹਾਂਜੀ।
ਆਹ ਤਾਂ ਚੱਲ ਹਲੇ ਕਰਮ ਵਾਲਾ ਹੈ ਹੀ ਨਵਾਂ ਨਾ, ਇਹਦਾ ਤਾਂ ਚਲੋ ਹਲੇ ਆਪਾਂ ਕੀ, ਇਹ ਤਾਂ ਹਲੇ ਪਹਿਲਾ ਸੀਜ਼ਨ ਹਲੇ ਨੇ ਖੇਤੀ ਕਰਨੀ ਆ, ਇਹ ਤਾਂ ਲਿਆਇਆ ਹੀ ਆ ਹਨਾ।
ਹਾਂਜੀ। ਹਾਂਜੀ। ਹਾਂਜੀ।
ਇਹਦਾ ਤਾਂ ਜਿਵੇਂ ਤੁਸੀਂ ਦੱਸਿਆ ਵੀ ਇੱਕ ਟਰਬੋ ਚੇਂਜ ਹੋਣੀ,
ਹਾਂਜੀ, ਇੱਕ ਪਾ ਸਪਰਿੰਗ ਪਾਉਣਾ ਪੰਪ 'ਚ।
ਸਪਰਿੰਗ ਪੈਣਾ, ਸਪਰਿੰਗ ਹਨਾ।
ਹਾਂਜੀ।
ਹਾਂ, ਸਪਰਿੰਗ ਦਾ ਵੀ ਬਹੁਤ ਰਿਵਾਜ ਆ ਇਹਨਾਂ ਨੂੰ। ਆ ਜਾ, ਇਹਦਾ ਓਰੀਜਨਲ ਦਾ ਆਪਾਂ ਨਾ ਇੰਜਨ ਇੰਜਨ ਦਿਖਾ ਦਈਏ।
ਉਹਦਾ ਵੀ ਪਾਉਣ ਲੱਗੇ ਸੀ ਜੀ, ਉਹਦਾ ਫਿਰ ਰਹਿਣ ਤਾ ਜੀ।
ਹੂੰ ਇਹ ਓਰੀਜਨਲ ਜਾਂਦਾ ਹੁਣ ਆਪਣੇ ਚੌਵੀ ਸੌ ਚੱਕਰ ਤੇ, ਤੇ ਰੇਸ ਜਦੋਂ ਖੋਲ ਦਾਂਗੇ ਫਿਰ ਤਿੰਨ ਹਜ਼ਾਰ ਚੱਕਰ ਤੇ ਹੋ ਜਾਊਗਾ ਨਾ।
ਹਾਂਜੀ। ਹਾਂ ਹਾਂਜੀ। ਇਹਦਾ ਰੂਟਰ ਹੋਣੀ ਪੰਪ।
ਨਹੀਂ, ਇਹ ਵੀ ਰੋਟਰੀ ਆ, ਰੋਟਰੀ ਆ, ਸੇਮ ਹੀ ਆ, ਪਰ ਉਹਦੀ ਬਣਤਰ ਹੋਰ ਆ, ਇਹਦੀ ਬਣ ਹਾਂ ਉਹ ਹੁਣ ਹੋਰ ਤਰ੍ਹਾਂ ਦੀ ਆ।
ਹਾਂਜੀ, ਨਵੇਂ ਦੀ ਚੇਂਜ ਕਰਤੀ ਆ।
ਛਪੰਜਾ ਵੀਹ ਦੀ ਜਿਹੜੀ ਟਰਬੋ ਆ, ਉਹ ਸੀਟੀ ਬਹੁਤ ਮਾਰਦੀ ਆ।
ਹਾਂਜੀ।
ਉਹਦੇ ਆਹ ਵਾਲੀ ਬੈਂਡੀ ਪਾਈ ਹੋਵੇ ਨਾ, ਉਹ ਤਾਂ ਓਰੀਜਨਲ ਹੀ ਸੀਟੀਆਂ ਮਾਰੀ ਜਾਂਦਾ।
ਹਾਂ, ਉਹ ਪਰ ਜੱਚਣਾ ਨਹੀਂ ਜੀ, ਪਤਲਾ ਪਿਆ।
ਹੂੰ ਉਹਦੇ ਟਰੈਕਟਰ ਵੱਡਾ ਨਾ, ਉਹਦੇ ਫਿਰ ਕੀ ਜਚਣਾ।
ਹਾਂਜੀ।
ਬਾਕੀ ਉਹ- ਇਹਦੀ ਆਹ ਆ ਗਿਆ ਇੰਟਰਕੂਲਰ।
ਹਾਂਜੀ।
ਉਹਦੇ ਹੈਗੇ ਆ, ਉਹਦੇ ਹੈ ਨੀ ਇੰਟਰਕੂਲਰ ਕਿ ਹੈਗੇ ਆ?
ਉਹਦੇ ਹੈਗਾ ਜੀ, ਉਹਦੇ ਨਾਲ ਵੱਡਾ ਹੈ ਜੀ।
ਹਾਂ, ਉਹਦੇ ਵੱਡਾ ਥੋੜ੍ਹਾ ਜਿਹਾ।
ਦੇਖਿਓ ਖੋਲ ਕੇ।
ਹੂੰ ਬਾਕੀ ਇੰਜਣ ਇਹਨਾਂ ਦੇ ਬਸ ਉਹੀ
ਹਾਂਜੀ।
ਹੂੰ, ਡੇਢ ਗਿੱਠ, ਡੇਢ ਗਿੱਠ ਵੀ ਨਹੀਂ, ਸਵਾ ਕੁ ਗਿੱਠ ਤੇ ਇਹ ਆਪਾਂ ਨੂੰ ਪਤਾ ਹੀ ਆ।
ਹਾਂਜੀ।
ਤਿੰਨ ਸਿਲੰਡਰ ਇਹ ਇਹਨਾਂ ਦੇ ਏਡੇ ਹੀ ਹੋਣੇ ਆ।
ਸਿਲੰ ਤਿੰਨ ਸਿਲੰਡਰ ਹੀ ਆ, ਪਰ ਜਾਨ ਬਹੁਤ ਮਾਰਦੇ।
ਜਾਨ ਬਹੁਤ, ਜਾਨ ਵੱਲੋਂ ਕੋਈ ਸ਼ੰਕਾ ਨਹੀਂ ਇਹਨਾਂ 'ਚ।
ਹਾਂਜੀ।
ਤੇ ਇੱਕ ਇਹਨਾਂ ਦੀਆਂ ਡਕਸ਼ਨਾਂ ਇਹਨਾਂ ਨੂੰ ਪਿੱਛੋਂ ਦਿਖਾ ਦੇ ਦੋ ਦੀਆਂ। ਚਲੋ ਵੀਰਾਂ ਨੂੰ ਵੈਸੇ ਪਤਾ ਹੀ ਹੋਣਾ, ਇਹਦੀਆਂ ਡਕਸ਼ਨਾਂ 'ਚ ਤੇ ਉਹਦੀਆਂ ਡਕਸ਼ਨਾਂ 'ਚ ਬਹੁਤ ਫਰਕ ਆ ਜ਼ਮੀਨ ਅਸਮਾਨ ਦਾ।
ਹਾਂਜੀ। ਹਾਂਜੀ।
ਇਹਦੀਆਂ ਡਕਸ਼ਨਾਂ ਹੋਰ ਹਿਸਾਬ 'ਚ ਆ ਜਾਂਦੀਆਂ, ਉਹਦੀਆਂ ਡਕਸ਼ਨਾਂ ਬਹੁਤ ਜ਼ਿਆਦਾ ਹੈਵੀ ਆ, ਬਹੁਤ ਜ਼ਿਆਦਾ। ਜੈਕ ਇਹਨੂੰ ਵੀ ਆਉਂਦਾ ਤੇ ਜੈਕ ਉਹਨੂੰ ਵੀ ਆਉਂਦਾ। ਡਕਸ਼ਨਾਂ ਬਹੁਤ ਜ਼ਿਆਦਾ ਹੈਵੀ ਆ। ਬਾਕੀ ਕੋਈ ਨਹੀਂ, ਆਪਾਂ ਦੇਖਦੇ ਹਾਂ ਸਮੇਂ ਨਾਲ ਜਿਵੇਂ ਜਿਵੇਂ ਉਹਦੀ ਮੋਡੀਫਿਕੇਸ਼ਨ ਹੁੰਦੀ। ਛਤਰੀਆਂ ਤਾਂ ਦੋਨਾਂ ਦੀਆਂ ਓਰੀਜਨਲ ਹੀ ਨੇ।
ਹਾਂਜੀ, ਰੀਜਨਲ ਹੀ ਆ।
ਹਾਂ, ਤੇ ਆਪਾਂ ਹੁਣ ਚੱਲਦੇ ਹਾਂ ਘਰੇ।
ਹਾਂਜੀ।
ਦੱਸਿਓ ਤੁਹਾਨੂੰ ਦੋਨੇ ਟਰੈਕਟਰ ਕਿੱਦਾਂ ਦੇ ਲੱਗੇ। ਕਰਮਾਂ ਵਾਲੇ ਦੋਨੇ ਹੀ ਸੋਹਣੇ ਆ।
ਇਹ ਹੈਗਾ ਛੱਤੀ ਤੀਹ, ਇਹ ਹੈਗਾ ਛਪੰਜਾ ਵੀਹ।
ਇਹ ਛਪੰਜਾ ਵੀਹ।
ਟਰੈਕਟਰ ਦੋਨੇ ਹੀ ਝੋਟੇ ਆ।
ਸ਼ਾਇਦ ਕਣਕ ਵੱਢਣ ਤੋਂ ਪਹਿਲਾਂ ਪਹਿਲਾਂ ਲੈ ਲਈਏ ਇੱਕ ਟਰੈਕਟਰ ਹੋਰ।
ਇੱਕ ਟਰੈਕਟਰ ਹੋਰ ਲੈਣਾ ਕਣਕ ਵੱਢਣ ਤੋਂ ਪਹਿਲਾਂ, ਬਸ ਆ ਗਈਆਂ ਕਣਕਾਂ ਹੁਣ ਤਾਂ ਮਹੀਨੇ ਨੂੰ।
ਹਾਂਜੀ ਹਾਂਜੀ ਬਣਦੀ ਸਲਾਹ ਆ। ਡੈਡੀ ਦੀ ਬਣਦੀ ਆ ਸਲਾਹ, ਕਹਿੰਦੇ ਆ ਹੁਣ।
ਮੈਂ ਤੈਨੂੰ ਅੱਗੇ ਕਿਹਾ, ਬਾਪੂ ਮੈਨੂੰ ਲੱਗਦਾ ਤੇਰਾ ਤੇਰੇ ਤੋਂ ਜ਼ਿਆਦਾ ਸ਼ੌਂਕੀ ਆ, ਉਹਦੇ ਨਾਲ ਨਾਲ ਤੇਰੇ ਸ਼ੌਂਕ ਪੂਰੇ ਜਾਂਦੇ ਪਏ।
ਹਾਂਜੀ। ਹਾਂਜੀ।
ਚਲੋ ਵਾਹਿਗੁਰੂ ਹਾਂ ਮਿਹਰ ਕਰੇ, ਤਰੱਕੀਆਂ ਬਖਸ਼ੇ।
ਮੇਰੇ
ਤੇ ਦੱਸਿਓ ਮੇਰਾ ਵੀਰ, ਦੋਨੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ? ਆ ਝੋਟਾ ਕਿੱਦਾਂ ਦਾ ਲੱਗਾ? ਤੇ ਉਹਨੇ ਹਲੇ ਝੋਟਾ ਬੰਨਣਾ, ਉਹਦੀ ਤਿਆਰੀ ਚੱਲਦੀ ਪਈ ਆ।
ਹਾਂਜੀ।
ਪਿਛਲੇ ਟਾਇਰ ਆਰਡਰ ਤੇ ਆ, ਉਹਦੇ ਵੀ ਆ ਜਾਣੇ ਆ। ਤੇ ਆਪਾਂ ਚੱਲਦੇ ਹੁਣ ਘਰੇ, ਘਰੇ ਆ ਕੇ ਤੁਹਾਨੂੰ ਦਿਖਾਉਣੇ ਆ ਆਪਾਂ ਦੂਜੇ ਟਰੈਕਟਰ ਵੀ ਤੇ ਇੰਪਲੀਮੈਂਟ ਵੀ। ਆ ਜਾਓ, ਮਿਲਦੇ ਆ ਘਰ ਜਾ ਕੇ। ਟਰੈਕਟਰ ਦੀ ਆਪਾਂ ਵੀਡੀਓ ਸ਼ੂਟ ਸਾਰੀ ਕਰ ਹੀ ਲਈ ਆ ਤੇ ਤੁਸੀਂ ਦੇਖ ਵੀ ਲਿਆ ਹੋਣਾ। ਤੇ ਆਪਾਂ ਆ ਗਏ ਹੁਣ ਘਰੇ। ਭਾਈ ਉਹਨਾਂ ਕੋਲ ਹੋਰ ਵੀ ਦੋ ਟਰੈਕਟਰ ਆ ਤੇ ਫਾਲੇ ਫੂਲੇ ਮੈਂ ਤੁਹਾਨੂੰ ਉਹ ਵੀ ਦਿਖਾਉਣਾ ਸਾਰਾ ਕੁਝ। ਇਹ ਹੈਗੇ ਆ ਫਾਦਰ ਸਾਹਿਬ, ਜਿਨ੍ਹਾਂ ਦਾ ਸ- ਇੱਕ ਇੱਕ ਵੀਰ ਹਾਲੇ ਬਚਿਆ, ਉਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ ਪਏ। ਇਹਨਾਂ ਨੂੰ ਮੈਂ ਖਿੱਚ ਖੁੱਚ ਲਿਆ ਕਿਵੇਂ ਨਾ ਕਿਵੇਂ ਕਹਿ ਕਵਾ ਕੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਕਾਇਮ ਆ ਸਿਹਤ? ਇਹ ਭਾਜੀ ਫਾਲੇ ਆਪਣੇ ਇਹ ਕਦੋਂ ਕੁ ਬਣਵਾਏ ਆ?
ਇਹ ਸਾਲ ਕੁ ਹੋਇਆ, ਦੋ ਸਾਲ ਕੁ।
ਮੈਨੂੰ ਹੋ ਗਏ ਸਾਲ, ਦੋ ਸਾਲ ਹੋ ਗਏ।
ਸਾਲ, ਮਤਲਬ ਟਰੈਕਟਰ ਤੋਂ ਦੋ ਸਾਲਾਂ ਬਾਅਦ,
ਦੋ। ਹਾਂਜੀ ਹਾਂਜੀ ਸਾਲ ਪਿੱਛੋਂ।
ਸਾ ਹਾਂ ਸਾਲ ਪਿੱਛੋਂ
ਸਾਲ ਪਿੱਛੋਂ ਬਾਈ ਤੇ ਤੇਈ ਚ ਬਣਾ ਲਿਆ ਉਹਨੇ।
ਹਾਂਜੀ।
ਤੇਈ ਤੇਈ ਚ ਬਣਾ
ਹਾਂਜੀ।
ਇਹ ਉਦੋਂ ਭਾਜੀ ਕਿੰਨੇ ਦੇ ਬਣੇ ਸੀਗੇ?
ਇੱਕ ਲੱਖ ਪੰਦਰਾਂ ਦੇ।
ਇਹ ਭਾਜੀ ਕੀਤੇ ਜਿੱਦਾਂ ਉਹਨਾਂ ਨੇ ਪੰਜਾਹ ਹਜ਼ਾਰ ਚ ਸਾਈ ਸੀ।
ਜਿਵੇਂ ਤੁਸੀਂ ਮੈਨੂੰ ਦੱਸਿਆ ਹੀ, ਮੈਨੂੰ ਦੱਸਿਓ ਵੀ ਕਿਵੇਂ ਕਿਵੇਂ ਸੀ ਸ਼ੁਰੂ, ਸਟਾਰਟਿੰਗ ਇਹਨਾਂ ਦੀ ਕਿੱਥੋਂ ਹੋਈ?
ਹਾਂ, ਸਟਾਰਟਿੰਗ ਇਹਨਾਂ ਦੀ ਜਿੱਦਾਂ ਮੈਂ ਕਈਆਂ ਨੂੰ ਪੁੱਛਿਆ ਸੀ ਭਾਜੀ, ਉਹਨੇ ਫਿਰ ਮਨਾ ਕਰ ਦਿੱਤਾ ਸੀ।
ਹੂੰ।
ਫਿਰ ਜੈਤੋ ਮੰਡੀ ਤੋਂ ਫਿਰ ਅਸੀਂ ਫੋਨ ਕੀਤਾ ਇਹ ਦੇਖ ਕੇ ਵੀਡੀਓ YouTube 'ਤੇ।
ਅੱਛਾ,
ਫਿਰ ਉਹਨੇ ਕਿਹਾ ਸੀ ਵੀ ਪੰਜਾਹ ਹਜ਼ਾਰ ਦੇ ਬਣੂਗੇ ਅਤੇ ਸਾਈ ਕੀਤੀ ਉਹਨਾਂ ਨੇ ਗੱਲਬਾਤ।
ਵੀ ਪੰਜਾਹ ਹਜ਼ਾਰ ਤੁਸੀਂ ਵੀ ਪੰਜਾਹ ਚ ਬਣਾ ਦਾਂਗੇ ਸਤਾਰਾਂ ਫਾਲੇ।
ਹਾਂ, ਪੱਚੀ ਹਜ਼ਾਰ ਉਹਨਾਂ ਨੂੰ ਪਾਤਾ ਸੀ।
ਹਾਂਜੀ।
ਹੂੰ
ਫਿਰ ਉਹਨਾਂ ਨੂੰ ਮੈਂ ਤੀਜਾ ਚੌਥਾ ਤਿੰਨਾਂ ਚੌਹਾਂ ਦਿਨਾਂ ਬਾਅਦ ਫੋਨ ਕੀਤਾ, ਮੈਂ ਕਿੱਦਾਂ ਫਾਲੇ ਤਿਆਰ ਹੋ ਗਏ?
ਹੂੰ
ਕਹਿੰਦੇ ਨਹੀਂ ਜੀ, ਕਹਿੰਦੇ ਵੀ ਪੈਸੇ ਵਧਣੇ ਆ। ਮੈਂ ਕੀ ਹੋਇਆ? ਕਹਿੰਦੇ ਵੀ ਪੈਸੇ ਜ਼ਿਆਦਾ ਲੱਗਦੇ। ਮੈਂ ਕਿਹਾ ਠੀਕ ਹੈ। ਕਹਿੰਦੇ ਸੱਤਰ ਹਜ਼ਾਰ ਦੇ ਬਣੂਗੇ।
ਹੂੰ ਹੂੰ ਥੋੜਾ ਜਿਹਾ ਉੱਚੀ ਬੋਲਿਆ ਜੇ।
ਮੈਂ ਸੱਤਰ ਦੇ ਬਣੂਗੇ, ਸੱਤਰ ਹਜ਼ਾਰ ਦੇ ਕਹਿੰਦੇ ਬਣੂਗੇ।
ਹਾਂ
ਸੱਤਰ ਤੋਂ ਫਿਰ ਮੈਂ ਤਿੰਨਾਂ ਚੌਹਾਂ ਦਿਨਾਂ ਬਾਅਦ ਫੋਨ ਕੀਤਾ।
ਹਾਂ
ਮੈਨੂੰ ਕਹਿੰਦੇ ਵੀ, ਮੈਂ ਕਿਹਾ ਕਿੱਦਾਂ ਭਾਜੀ ਆਪਣੇ ਫਲੇ ਤਿਆਰ ਹੈ?
ਹਾਂ
ਕਹਿੰਦੇ ਨਹੀਂ, ਕਹਿੰਦੇ ਗੱਲ ਹੀ ਬਣੀ ਵੀ ਇਹ ਅੱਸੀ ਨੱਬੇ ਦੇ ਲਾਗੇ ਜਾ ਕੇ ਬਣੂਗੇ।
ਹਾਂ।
ਮੈਂ ਕਿਹਾ ਫਿਰ ਮੈਂ ਕਿਹਾ ਮੈਂ ਕਿਹਾ ਚਲੋ ਕੋਈ ਨਹੀਂ ਭਾਜੀ, ਫਿਰ ਅੱਸੀ ਨੱਬੇ ਦੇ ਸਹੀ, ਕੋਈ ਨਹੀਂ ਬਣਾ ਦਿਓ।
ਉੱਥੋਂ ਵੀ ਵਧ ਗਿਆ ਕੰਮ, ਲਿਆ ਤਾਂ ਥੱਕ ਜਾਣਾ ਤੇਰਾ। ਹਾਂ ਹਾਂ ਹਾਂ।
ਫਿਰ ਕਹਿੰਦਾ ਲੱਖ ਤੋਂ ਕੰਮ ਟੱਪ ਜਾਣਾ। ਬਾਅਦ 'ਚ ਫਿਰ ਫੋਨ ਕੀਤਾ ਜੀ, ਹੋਰ ਵੱਧ ਗਿਆ ਜੀ।
ਹੋਰ ਵਧ ਗਿਆ ਕੰਮ। ਹਾਂ,
ਇੱਕ ਲੱਖ ਪੰਦਰਾਂ ਹਜ਼ਾਰ ਦੇ ਆਪਾਂ ਨੂੰ ਫਾਲੇ ਮਿਲੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੇ।
ਪੰਜ ਹਜ਼ਾਰ ਰੁਪਈਆ ਕਿਰਾਇਆ ਵੀਹ ਆਪਾਂ ਨੂੰ ਪੈ ਗਿਆ।
ਮੈਨੂੰ ਇੱਧਰ ਆ ਲੱਗੇ ਫਾਲੇ ਵੀ ਨਾ ਵਾਕਈ।
ਸੱਤ ਕੁਆਂਟਲ ਪੰਜ ਕਿੱਲੋ weight ਇਹਨਾਂ ਦਾ,
ਇਹਨਾਂ ਦਾ ਸੱਤ ਕੁਇੰਟਲ ਪੰਜ ਕਿਲੋ।
ਪੰਜ ਕਿੱਲੋ ਤੋਲ ਕੇ ਲਿਆਂਦੇ ਆ।
ਆਹ ਚੀਜ਼ ਹੈ।
ਤੇ ਇਹ ਡੇਢ ਦੀ ਆਪਣੇ ਇਹ ਐਂਗਲ ਆ, ਡੇਢ ਡੇਢ ਐਮ ਦਾ।
ਇੱਕ ਚੀਜ਼ ਹੋਰ, ਇਹ ਇਹਨਾਂ ਨੂੰ ਵੀਰੇ ਨੇ ਜਿਵੇਂ ਦੱਸਿਆ ਨਾ, ਟਾਂਕਾ ਹੈ ਨਹੀਂ ਕਿਤੇ ਵੀ, ਹੈ ਨਾ?
ਨਹੀਂ, ਟਾਂਕਾ ਹੈ।
ਨਹੀਂ ਟਾਂਕਾ ਹੈ ਨਹੀਂ, ਬਿਲਡਿੰਗ ਹੈ ਨਹੀਂ ਗੀ।
ਵੀ ਨਾਟ ਹੀ ਆ ਜਿੱਥੇ ਜਿਹੜੀ ਚੀਜ਼
ਨਾਟ ਆ ਜਿੱਤੇ ਭਾਵੇਂ ਜੀ ਤੁਸੀਂ ਇਹਨੂੰ ਟੋਜਨ ਪਾ ਕੇ ਪੰਜ ਟਰੈਕਟਰ ਮੂਹਰੇ ਪਾ ਲਓ, ਵਿੰਗੇ ਹੋ ਜੂਗੇ ਤਾਂ ਕਹਿੰਦਾ ਮੇਰੇ ਸੁੱਟ ਗਏ।
ਹਾਂਜੀ।
ਵੀ ਜੇ ਮਾੜੀ ਕਿਸਮਤ ਨੂੰ ਟੁੱਟਿਆ ਤੇ ਨਟ ਟੁੱਟੂ।
ਹਾਂ ਹਾਂ, ਨਾਟ ਵੀ ਨਹੀਂ ਟੁੱਟਦਾ ਜੀ, ਉੱਦਾਂ ਹੈਵੀ ਹੈ ਸਾਰਾ ਕੰਮ ਬਹੁਤ।
ਹਾਂ, ਵੀ ਹੈਵੀ ਬਹੁਤ ਆ।
ਅਸੀਂ ਇੱਥੇ ਨਾ ਆਪਾਂ ਹੋਰ ਲਿਆਂਦੇ ਸੀ ਕਿਸੇ ਕੰਪਨੀ ਦੇ ਫਾਲੇ ਪਾਏ ਸੀ ਇੱਦਾਂ, ਸਾਡੇ ਇੱਥੇ ਲੱਗ ਗਏ ਸੀ ਉਹ ਭਾਜੀ, ਸਾਰੇ ਵਿੰਗੇ ਹੋ ਗਏ ਦੋਵਾਂ ਕਿੱਲਿਆਂ 'ਚ ਹੀ।
ਹੂੰ ਹੂੰ ਹਾਂਜੀ, ਸਾਰੇ ਇਧਰ ਜ਼ਮੀਨਾਂ ਕੈੜੀਆਂ ਬਹੁਤ ਜ਼ਿਆਦਾ, ਚੀਕਣੀਆਂ।
ਘਟ ਰਹੀਆਂ ਜੀ ਫੁੱਲ, ਬਹੁਤ ਜ਼ਿਆਦਾ ਚੀਕਦੀਆਂ। ਪਹਿਲੇ ਹੀ ਚਬਾਉਂਦੇ ਇਹਨੂੰ ਟਰੈਕਟਰ ਨੂੰ ਫਾਲੇ ਪਾ ਕੇ, ਕੋਈ ਪਤਾ ਵੀ ਨਹੀਂ ਲੱਗਦਾ।
ਹੂੰ ਇਹ ਆਹ ਵਾਲਾ ਟਰੈਕਟਰ ਆ ਜਿਹੜਾ ਛਪੰਜਾ ਵੀ, ਚੌੜੇ ਟਾਇਰ ਜਿਹੜੇ ਆਪਾਂ ਦੇਖੇ ਸੀ, ਦਿਖਾਏ ਵੀ ਆ,
ਛਪੰਜਾ ਵੀਹ ਸਤਾਰਾਂ ਫਾਲੇ ਆ। ਹਾਂ, ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਟਰੈਕਟਰ ਨੂੰ, ਨਹੀਂ ਪਤਾ ਲੱਗਦਾ।
ਜਮਾਂ ਨਹੀਂ ਪਤਾ ਲੱਗਦਾ। ਤੇ ਇੱਕ ਚੀਜ਼ ਮੈਂ ਹੋਰ ਦੇਖਦਾ ਪਿਆ, ਆਹ ਕਦੋਂ ਵੱਡੀ ਆ?
ਇਹ ਭਾਜੀ ਪੇਟੀ ਕਰਕੇ।
ਇਹ ਡੈਕ ਲਾਇਆ ਸੀ ਨਾਲ, ਫਿਰ ਡੈਕ ਕਰਕੇ ਭਾਜੀ ਇਹ ਵੱਢਣਾ ਪਿਆ। ਇਹਦਾ ਕੋਈ ਇੱਦਾਂ ਦਾ ਨਹੀਂ ਹੈਗਾ, ਗੋਲ ਕਰਨ ਵਾਲੀ ਆ ਉੱਦਾਂ ਠੀਕ ਆ।
ਪਤਾ ਠੀਕ ਆ। ਇਹ ਕਿੰਨੀ ਕੁ ਉੱਚੀ ਸੀਗੀ?
ਹਾਂ
ਇਹ ਇੰਨੀ ਸੀ।
ਬਸ ਦੋ।
ਇਹਦੇ ਤੋਂ ਉੱਪਰ ਦੋ ਸਰਾਖ ਹੋਰ ਸੀਗੇ, ਇੱਕ ਦੋ ਹੋਰ ਸੀਗੇ,
ਦੋ। ਹਾਂਜੀ।
ਹਾਂਜੀ,
ਤੇ ਉਹ ਵੱਢਤੇ
ਹਾਂਜੀ।
ਉਹ ਵਰਤੇ।
ਡੈਕ ਕਰਕੇ ਹਨਾ।
ਹਾਂਜੀ, ਕਿਉਂਕਿ ਪੈਂਦੀ ਇਹ 'ਚ ਉਂਗਲੀ ਇਹ 'ਚ ਪਾਉਂਦੇ ਗੁੱਲੀ ਇਹ 'ਚ ਸੀ।
ਤੇ ਇਹ ਕੰਟਰੋਲਰ ਕੰਟਰੋਲਰ ਇਹ 'ਚ ਵਧੀਆ ਕੰਮ ਕਰਦਾ ਏ।
ਹਾਂ ਵਧੀਆ ਕੰਟਰੋਲ ਕਦੀ ਉਹਦਾ ਕੱਢਿਆ ਪਾਇਆ ਨਹੀਂ ਜੀ, ਇੱਦਾਂ ਸਿੱਧਾ ਪਾਉਂਦੇ ਸੀ
ਹਾਂਜੀ।
ਅੱਛਾ, ਕਦੇ ਲਾਇਆ ਹੀ ਨਹੀਂ।
ਅਸੀਂ ਨਹੀਂ ਕੱਢਿਆ। ਉਹ ਕਹਿੰਦੇ ਜੀ ਇਹਦਾ ਹਿੱਸਾ ਪਾੜ ਜਾਂਦਾ, ਕੱਢਿਆ ਹੀ ਨਹੀਂ ਕਦੀ, ਕਿਉਂਕਿ ਭਾਰੇ ਫਾਲੇ ਵੀ ਭਾਰੇ ਆ।
ਹਾਂ, ਪਰ ਸੱਚ ਹਾਂ,
ਨਹੀਂ ਅਸੀਂ ਨਹੀਂ ਕਦੇ, ਇੱਦਾਂ ਹੀ ਚੱਲਦਾ ਆ, ਇੱਦਾਂ ਸਾਰੇ ਛੱਡ ਦਈਦੇ ਆ ਬਸ, ਇਹਨੂੰ ਕੋਈ ਪਤਾ ਹੀ ਨਹੀਂ ਲੱਗਦਾ।
ਸੱਤ ਕੁਇੰਟਲ ਸੁਪਰ ਸੀਡਰ ਮੈਨੂੰ ਲੱਗਦਾ ਆਪਣਾ ਬਾਰਾਂ ਕੁ ਕੁਇੰਟਲ ਦਾ ਹੁੰਦਾ ਸ਼ਾਇਦ, ਦਸ ਕੇ ਬਾਰਾਂ, ਮੈਨੂੰ
ਸ਼ਾਇਦ ਹੋਵੇ ਪਤਾ ਨਹੀਂ।
ਹਾਂਜੀ, ਬਾਰਾਂ।
ਕਨਫਰਮ ਤਾਂ ਨਹੀਂ ਯਾਦ, ਮੇਰਾ ਵੀਰ ਦੱਸਿਆ ਜੀ।
ਅੱਠ ਫੁੱਟਾ ਸਾਡੇ ਕੋਲ ਸੁਪਰ ਸੀਡਰ ਆ।
ਹਾਂ, ਆਜੋ ਆਪਾਂ ਉਹ ਵੀ ਦਿਖਾਉਣੇ ਆ, ਆਜੋ ਉਧਰ ਨੂੰ ਆ ਜਾ, ਆਪਾਂ ਉਹ ਵੀ ਦਿਖਾਉਣੇ।
ਹੂੰ।
ਇੱਕ ਵੀਰਾਂ ਨੇ ਰੱਖਿਆ ਬੁਲਟ ਸ਼ੌਂਕ ਨਾਲ।
ਇਹ ਇਹਦੇ ਮਾਮੇ ਦਾ ਆ।
ਅੱਛਾ, ਇਹਦੇ ਮਾਮੇ ਦਾ ਆਪਣਾ।
ਉਹ ਆਪਣਾ।
ਉਹ ਦੋ ਲੱਖ ਚਾਲੀ ਦਾ ਇਹਨੂੰ ਲਿਆ ਕੇ ਦਿੱਤਾ ਆ ਪਿਛਲੇ ਸਾਲ, ਸਾਲ ਹੋ ਗਿਆ।
ਅੱਛਾ, ਉਹ ਬੁਲਟ,
ਹਾਂਜੀ, ਇਹ ਆਪਣੀ ਭੈਣ ਹੈ, ਉਹਦੀ ਗੱਡੀ ਆ।
ਓਕੇ। ਇਹ ਆ ਗਿਆ ਆਪ ਅੱਠ ਫੁੱਟਾ, ਜਿਹੜੀ ਆਪਾਂ ਵੀਡੀਓ ਤੋਂ ਹੀ ਮੈਨੂੰ ਦਿਖਾਉਂਦੇ ਪਏ ਸੀ ਆਪਣੇ ਉਹ
ਇਹ ਸੁਪਰ ਸੀਡਰ ਅੱਠ ਫੁੱਟਾ। ਹਾਂਜੀ, ਮਗਰ ਪਾਇਆ ਸੀ ਸੁਪਰ ਸੀਡਰ।
ਤਾਂ ਮਗਰ ਪਾਇਆ ਹੋਇਆ ਸੀ ਨਾ।
ਹਾਂਜੀ ਹਾਂਜੀ।
ਤੇ ਇਹਦੀਆਂ ਉਹ ਤਵੀਆਂ ਫਿਰ ਤੁਸੀਂ ਉਹ ਬਾਹਰ ਨੂੰ ਕੱਢ ਦਿੱਤੀਆਂ ਸੀ, ਉਹ
ਹਾਂਜੀ, ਇੱਦਾਂ ਜਿੱਦਾਂ ਇੱਥੇ ਸੀ ਨਾ ਜੀ, ਇੱਦਾਂ ਇੱਦਾਂ ਹੁੰਦੀ ਆ, ਉੱਥੋਂ ਐਂਗਲ ਇੱਦਾਂ ਪੈਪ ਲਾ ਕੇ ਐ ਨੂੰ ਕੱਢਤੀ ਅਸੀਂ,
ਤਵੀਆਂ ਮੂਹਰੇ ਵੱਡੀਆਂ।
ਵੀ ਬਾਹਰ ਕੱਢਤੀ
ਹਾਂ
ਬਾਹਰ ਕੱਢਤੀ ਸੀ।
ਹੁਣ।
ਨਹੀਂ, ਬਾਹਰੇ ਸਿਰੇ ਦੇ ਅੱਗੇ ਵੀ ਸਿਰੇ ਦੇ ਹੁੰਦੀਆਂ ਤਵੀਆਂ, ਉੱਦਾਂ ਵੱਢਣੀਆਂ ਪਈਆਂ, ਟਾਇਰਾਂ ਨੂੰ ਲੱਗਦੀਆਂ ਸੀ, ਥੋੜ੍ਹਾ ਥੋੜ੍ਹਾ ਵੱਢਣਾ
ਆ ਇੱਦਾਂ ਇੰਨਾ ਫਰਕ ਪਾਤਾ।
ਹੂੰ ਉਹ ਬਸ ਸਿਆੜ ਤਾਂ ਨਹੀਂ ਮਾਰਦਾ?
ਪਿਆ। ਨਹੀਂ ਜੀ, ਕੁਝ ਨਹੀਂ, ਇੱਦਾਂ ਸਾਵਾਂ
ਨਹੀਂ।
ਸਿਆੜ ਦਾ ਤਾਂ
ਸਾਵਾਂ ਹੀ ਆ ਟਾਇਰਾਂ ਦਾ, ਨਹੀਂ ਕੁਝ ਨਹੀਂ,
ਸਾਵਾ।
ਵੀ ਕੋਈ ਚੱਕਰ ਨਹੀਂ ਸੀ।
ਨਹੀਂ ਚੱਕਰ। ਇਹ ਦਸ ਫੁੱਟਾ ਰੋਟਾਵੇਟਰ ਆ।
ਇਹ ਦਸ ਫੁੱਟਾ ਮਾਸੀ ਉਹਦਾ।
ਹਾਂਜੀ, ਮੈਸੀ ਉਹਦਾ।
ਇਹ ਭਾਜੀ ਕਿੰਨੇ ਦਾ ਮਿਲਿਆ ਸੀਗਾ?
ਇਹ ਪੌਣੇ ਦੋ ਲੱਖ ਦਾ।
ਪੌਣੇ ਦੋ ਲੱਖ ਦਾ।
ਹਾਂਜੀ, ਇਹ ਇੱਕ ਲੱਖ ਇਹ ਛਪੰਜਾ ਹਜ਼ਾਰ ਦਾ ਕੱਟ ਕੱਢ ਕੇ, ਉਹਦਾ ਦੋ ਲੱਖ ਸੱਠ ਹਜ਼ਾਰ ਦਾ।
ਤੇ ਇਹ ਸਬਸਿਡੀ ਕਰਕੇ, ਸਬਸਿਡੀ ਉਹਦਾ ਦੋ ਲੱਖ ਸੱਠ ਹਜ਼ਾਰ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਸਬਸਿਡੀ ਮਿਲ ਗਈ ਸੀ।
ਰੈਲਾ ਕਿਹੜਾ ਚੱਲਦਾ ਇਹਨਾਂ ਦੋਵਾਂ ਚੋਂ?
ਦੋਨੇ ਨੂੰ ਪਤਾ ਹੀ ਨਹੀਂ,
ਦੋਨੇ।
ਇੱਕੋ ਜੀ, ਉਹ ਟਰੈਕਟਰ ਤਕੜੇ ਕਰਕੇ
ਉਹਨੂੰ ਪਤਾ ਹੀ ਨਹੀਂ ਜੀ। ਉਹਦਾ ਰਲਾ ਜ਼ਿਆਦਾ ਇਹ ਚੱਲਦਾ ਰੋਟਾਵੇਟਰ।
ਇਹ ਜ਼ਿਆਦਾ ਰੈਲਾ ਚੱਲਦਾ, ਜ਼ਿਆਦਾ ਜ਼ੋਰ ਇਹ ਲਾਉਂਦਾ,
ਹਾਂਜੀ, ਇਹਨੂੰ ਜਿਹਦੇ ਮਗਰ ਜੀ ਮਰੇ ਪਾ ਲਓ, ਇਹ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ।
ਇਹਨੂੰ ਕੋਈ ਚੱਕਰ ਨਹੀਂ।
ਨਹੀਂ, ਇਹਦੇ ਮਗਰ ਅਸੀਂ ਪਾਉਂਦੇ ਰਹੇ ਆ ਦੋ ਸਾਲ, ਇਹਨਾਂ ਕੀਤੀ ਇਹਨਾਂ ਕੀਤੀ ਸੀ, ਕੋਈ ਚੱਕਰ ਹੀ ਨਹੀਂ।
ਅੱਛਾ, ਕੋਈ ਚੱਕਰ ਨਹੀਂ।
ਨਹੀਂ ਜੀ, ਇਹ ਸਿੱਧਾ ਹੀ ਹਾਈ ਲੋ ਹੀ ਆ।
ਇਹ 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 ਕਿੰਨਾ ਚਿਰ ਪਹਿਲਾਂ ਲਿਆਂਦਾ
ਇਹਨੂੰ ਦੋ ਸਾਲ ਪਹਿਲਾਂ ਲਿਆਂਦਾ।
ਰੂਟਾਵੇਟਰ ਨੂੰ?
ਹਾਂਜੀ।
ਹਾਂਜੀ, ਉਹ ਟਰੈਕਟਰ ਨੂੰ ਪਹਿਲਾਂ ਲਿਆਂਦਾ ਦੋ ਸਾਲ।
ਤੇ ਉਹ ਟਰੈਕਟਰ ਨਾਲੋਂ ਪਹਿਲਾਂ ਲਿਆਂਦਾ, ਤੇ ਆਹ ਟਰੈਕਟਰ ਉਦੋਂ ਇਹਨੂੰ ਚਲਾਉਂਦਾ ਸੀਗਾ?
ਹਾਂਜੀ,
ਹਾਂਜੀ, ਚਲਾਉਂਦਾ ਸੀ।
ਇਹ ਚਲਾਉਂਦਾ ਸੀ।